ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਰੇਹ ਪਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਿਛਲੇ ਬਲੌਗ 'ਚ ਆਪਾਂ ਦੱਸਿਆ ਹੀ ਸੀਗਾ ਕਿ ਬਾਈ ਪਾਣੀ ਦਾ ਕੰਮ ਆਪਾਂ ਕਰਾਂਗੇ ਹੁਣ ਸਟਾਰਟ। ਤੇ ਪਾਣੀ ਵੀ ਆਪਣਾ ਚੱਲੀ ਜਾਂਦਾ ਨਾਲ ਦੀ ਨਾਲ ਤੜਕੇ ਦਾ, ਤੇ ਰੇਹ ਵਾਲੇ ਬੰਦੇ ਵੀ ਆਪਣੇ ਪਹੁੰਚ ਚੁੱਕੇ ਆ ਖੇਤ ਦੇ ਵਿੱਚ, ਤੁਹਾਨੂੰ ਦਿਖਾਉਣੇ ਆ। ਤੇ ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਤੇ ਕਰਦੇ ਹਾਂ ਬਲੌਗ ਕੰਟੀਨਿਊ। ਲਓ ਵੀ ਦੋਸਤੋ, ਫੋਰਡ 3610 ਤੇ ਪਾ ਕੇ ਮਗਰ ਰੇਹੜੀ ਤੇ ਲੈ ਆਏ ਰੇਹ 10 ਗੱਟੇ, ਤੇ ਨਾਲ ਇੱਕ ਮਟੀਰੀਅਲ ਹੋਰ ਆ, ਉਹ ਵੀ ਤੁਹਾਨੂੰ ਦੱਸਾਂਗੇ ਬਾਅਦ ਚੋਂ। ਤੇ ਅੱਜ ਆਪਣੇ ਹੈਗੇ ਆ ਕਿੰਦਾ ਤੇ ਬਾਈ ਗੋਰਾ ਪਾ ਰਹੇ ਆ ਰੇਹ, ਤੇ ਪਾਣੀ ਵੀ ਲੱਗੀ ਜਾਂਦਾ ਨਾਲ ਦੀ ਨਾਲ। ਇੱਧਰ ਛੱਡ ਰੱਖਿਆ ਤੇ ਕੁਛ ਪਾਣੀ ਉੱਧਰ ਛੱਡ ਰੱਖਿਆ। ਉਹ ਤੁਹਾਨੂੰ ਪਾਣੀ ਚਿਲਕਦਾ ਦਿਸ ਹੀ ਰਿਹਾ ਹੋਣਾ। ਇੱਧਰ 8:15 ਵਜੇ ਦਾ ਸੂਰਜ ਤੁਸੀਂ ਦੇਖ ਸਕਦੇ ਹੋ, ਖੇਤਾਂ ਦਾ ਨਜ਼ਾਰਾ। ਤੇ ਕਣਕ ਜਿਹੜੀ ਹੈਗੀ ਦੋਸਤੋ ਆਪਣੀ ਹੈਗੀ 327। ਤੇ ਗੱਟੇ ਲਿਜਾ ਕੇ ਮੁੰਡੇ ਕਹਿੰਦੇ ਉੱਧਰ ਰੱਖੀ ਜਾਂਦੇ ਕੋਠੇ ਕੋਲ। ਹਾਂਜੀ ਗੁਰੂ ਜੀ,
ਸਤਿ ਸ੍ਰੀ ਅਕਾਲ ਬਾਈ ਜੀ।
ਲਓ ਵੀ ਦੋਸਤੋ, ਲਵਾ ਦੀ ਕਹਿੰਦੇ ਮੁੰਡਿਆਂ ਨੇ ਹਾਜ਼ਰੀ, ਚਕਾ ਦਈਏ ਗੱਟੇ ਇਹਨਾਂ ਨੂੰ।
ਇਹ ਚਕਾ ਕੇ ਸਾਤ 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 ਤੇ ਸਾਤ ਅੱਠ ਤਾਂ ਪਈ ਜਾਣਗੀਆਂ, ਦੋ ਹੀ ਹੋਣਗੀਆਂ। ਚੱਕਦੇ ਆ।
ਹੋਰ ਲਾਵਾਂ ਗੱਟਾ?
ਹੈਂ?
ਗੱਟਾ
ਗੱਟੇ ਦੋ ਲਿਆਉਣੇ ਹੋਰ।
ਲੈ ਬਈ ਕਈ।
ਚੱਲਿਆ ਕਹਿੰਦੇ ਮੁੰਡੇ ਰੇਸ ਫੜ ਜਾਂਦੇ ਇੱਥੋਂ ਗੱਟਾ ਚਕਾ ਕੇ ਕਰਾ ਇੱਥੇ ਕਰੀ। ਇਹ ਚ ਪਾਣੀ ਲੱਗੀ ਜਾਂਦਾ ਕਹਿੰਦੇ, ਇਹ ਚ ਬਾਅਦ ਚੋਂ ਪਹਿਲਾਂ ਪਾ ਦਈਏ ਸੁੱਕੇ ਚ। ਉਹ ਦੋ ਕਿੱਲਿਆਂ ਚ ਪਾਣੀ ਫਿਰ ਇੱਧਰ ਨੂੰ ਆਉਣਗੇ। ਕਣਕ ਦੋਸਤੋ ਆਪਾਂ ਬੀਜੀ ਪਹਿਲੀ ਵਾਰੀ 327 ਨਵਾਂ ਬੀ। ਤੇ ਪਹਿਲਾਂ ਜਿਹੜੇ ਕਿਹੜੇ Kisan ਭਰਾਵਾਂ ਨੇ ਬੀਜੀ ਆ, ਕੀ ਰਿਜ਼ਲਟ ਰਿਹਾ ਪਿਛਲੀ ਵਾਰੀ ਝਾੜ ਦੇ ਦਾ, ਤੇ ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ। ਤੇ ਇੱਧਰ ਤਾਂ ਸਾਰੇ ਪਾਸੇ ਕੋਰ ਲੱਗ ਚੁੱਕੀ ਹੈ ਦੋਸਤੋ। ਆਪਣੀ ਰਹਿੰਦੀ ਸੀ ਕਣਕ ਤੇ ਆਪਾਂ ਅੱਜ ਲਾ ਰਹੇ ਹਾਂ।
ਲੈ ਬਾਈ, ਤੂੰ ਪੱਲੀਆਂ ਤੇ ਝੋਲੀਆਂ ਚੱਕ, ਮੈਂ ਲੈ ਚੱਲਦਾ ਗੱਟਾ। ਲੈ ਚੱਲ ਪਹੁੰਚ, ਚੱਲ ਕੇ ਗੱਟਾ ਖੋਲ ਕੇ
ਗੱਟਾ ਖੋਲ, ਖਲੈਰਾ ਪਿਆ ਹੋਇਆ ਇੱਕ ਉਹਦੇ ਨੂੰ ਆਹ ਲੈ ਕੇ ਆਣਾ ਜੀ।
ਜਿਹੜਾ।
ਲਓ ਵੀ ਦੋਸਤੋ, ਚਾਰ ਗੱਟੇ ਲੈ ਕੇ ਜਾ ਚੁੱਕੇ ਆ ਕਹਿੰਦੇ ਆਪਣੇ ਬੰਦੇ। ਦੋ ਮੂੰਹੇ ਤਾਈਂ ਦੋਨੇ ਕਿਆਰਿਆਂ ਦੋਸਤੋ ਪਾਣੀ ਛੱਡ ਰੱਖਿਆ। ਕੁਛ ਪਾਣੀ ਉਧਰ ਪਹਿਲਾਂ ਤੁਹਾਨੂੰ ਦਿਖਾਇਆ, ਉਹ ਤੂਤ ਕੋਲੇ ਵੰਡ ਕੇ ਚੱਲੀ ਜਾਂਦਾ, ਕਿਉਂਕਿ ਉਹ ਆੜ ਸਾਰਾ ਪਾਣੀ ਕੱਢਦੀ ਨਹੀਂ।
ਇੱਧਰ ਚੱਲ ਰਹੀ ਆ, ਇੱਥੇ ਆਪਣੀ ਪਾਈਪ ਆ, ਉਹਦੇ ਵਿੱਚ ਚੱਲੀ ਜਾਂਦਾ ਦੋਸਤੋ ਪਾਣੀ। ਤੇ ਇਹ ਆਪਣੀ ਆ ਗਈ ਦੋਸਤੋ ਪਾਈਪਲਾਈਨ ਜਿਹੜੀ ਦੂਜੇ ਖੇਤੋਂ ਆ ਰਹੀ ਹੈ ਇੱਧਰ ਨੂੰ। ਇੱਥੇ ਦਾ ਲਾਸਟ ਪੁਆਇੰਟ ਆ। ਤੇ ਕੱਸੀ ਦਾ ਪਾਣੀ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਤੇ ਇੱਧਰ ਲੱਗ ਪਿਆ ਮੁੰਡੇ ਗੱਟੇ ਖੋਲਣ।
ਇੱਕ ਝੋਲਾ ਕਿੱਲੇ ਦਾ ਪਾਉਣਾ, ਉਹ ਹੀ ਖੋਲੀ ਜਾਂਦੇ ਵੀ ਤੁਹਾਨੂੰ ਕੀ ਰੰਗ। 10 ਕਿਲੋ ਪਾਉਣੀ ਆ, ਦੋ ਝੋਲੇ ਕਿੱਲੇ ਦੇ। 5 ਕਿਲੋ ਕਿੱਲੇ ਦੀ, 10 ਕਿਲੋ ਕਿੱਲੇ ਦੀ, ਦੋ ਝੋਲੇ ਕਿੱਲੇ ਦੇ। ਉਹ ਕੁੱਤਰਾ ਨਹੀਂ ਖੁੱਲੇ, ਰੌਲੀ ਲਾਇਆ ਕਰਦੇ। ਉਹਨਾਂ ਨੇ ਮੇਰੇ ਨਾ ਚਲੋ ਕੀ ਉਹੀ ਤਾਂ ਗੱਲ ਆ, ਥੋੜੇ ਗਰਮ ਘੱਟ ਹੋਈ ਸੀ।
ਲਓ ਵੀ ਦੋਸਤੋ, ਪਾ ਕੇ ਮਟੀਰੀਅਲ ਤੇ ਵਾੜ ਵਾਲੇ ਪਾਸੇ ਨੂੰ ਹੋ ਗਏ ਮੁੰਡੇ।
ਬਾਲੇ ਫੁਰਤੀਲੇ ਮੁੰਡੇ ਦਾ ਪਿਆਰਾ ਮੇਰੇ ਮੁੰਡੇ ਆ।
ਫਰਤੀਲੀ ਤਾਂ ਕੁਝ ਜ਼ਿਆਦਾ ਹੀ ਹੈ। ਕਹਿੰਦੇ ਉਧਰ ਝੋਲੇ ਨਾਲ ਗਲੈਰੀ ਅੜ ਗਈ ਸੀ।
ਇਹ ਲੋਹਾ ਹੈ,
ਪਰੇ ਕੱਢ ਦੇਗਾ ਲੋਹਾ ਵੱਜੂ ਭਾਵੇਂ।
ਲੋਹਾ ਹੈ
ਹਾਂ ਵਾਂ ਛੱਡ ਦੇ,
ਭਾਈ ਯਾਰ, ਉਂਗਲਾਂ ਜੋਗੀ ਉਹੋ ਜਿਹਾ ਲੋਹਾ ਪਿਆ ਇਹ।
ਇੱਥੇ ਹੀ ਪਾਸੇ ਰੱਖ ਦੇ ਇੱਥੇ।
ਤੇ ਕਾਹਨੂੰ ਵਾਹਣ ਚ ਖੁਰਜੂ ਆਪੇ।
ਪੁਰਾਣਾ ਲੋਹਾ ਨਾ ਵਿੱਚ ਚੜਾਇਆ ਵੇ ਆਵੇ।
ਕਿਵੇਂ ਘਾਟ ਪੂਰੀ ਕਰਦਾ, ਘਾਟ ਇੱਕ ਘੱਟ ਰਹੀ ਸੀ।
ਘਾਟ ਅੱਡੇ ਚ ਵੜ ਕੇ ਨਾ ਆਪਣੀ ਨਾ ਪੂਰੀ ਕਰਦੇ।
ਆਵੇ ਜਿਹੜੇ ਨੂੰ ਜਰ ਜੁਰ ਲੱਗੀ ਨਾ, ਉਸ ਦਾ ਹੀ ਬਣਾਇਆ ਜਗਾੜ ਮੈਂ ਮੁੰਡਿਓ।
ਮੁੰਡਿਓ ਸਮਝਦੇ ਹੋ ਤੁਸੀਂ? ਕਿਵੇਂ ਮੁੰਡਿਓ ਸਮਝਦੇ ਹੋ?
ਆਏ 12 ਵਜੇ। ਹਾਂ ਵੀ ਲੈ, ਇਹ ਪੱਤਰੀਆਂ ਪਾਤੀਆਂ ਇਕੱਠੀਆਂ ਹੀ ਗੱਡੇ ਦੀਆਂ। ਆ ਦੇਖ ਲੈ, ਕਹਿੰਦੇ ਆ ਗੱਡੇ ਦੀਆਂ ਪੱਤਰੀਆਂ ਹੀ।
ਤੇ ਹੋਰ।
ਵਾਕਈ ਸਹੀ ਗੱਲ, ਡਿਊਟੀ ਚ ਵੜ ਜੂ ਇਹ।
ਤੇ ਮੈਂ ਤੈਨੂੰ ਕੀ ਆਖਿਆ?
ਆ ਵੇ ਆ ਪੁਰਾਣਾ ਲੋਹਾ ਕਰਕੇ ਨਾ ਇਕੱਠਾ ਛੱਡਤਾ।
ਇਹ ਮੂੰਹ ਮਾਈ ਸੜ ਦੇ ਥੱਪੇ ਖੁਰੀ ਖੜੀ ਹੋਊ। ਕਹਿੰਦੇ ਹੌਲੀ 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 ਬਾਈ ਹੌਲੀ।
ਕਿੰਨੇ ਕਿੱਲਿਆਂ ਦਾ ਲਾ ਲਿਆ ਜੀ ਮਾਲ?
2 ਕਿੱਲੇ ਦਾ ਲਾਇਆ ਜੀ, ਦੋ ਗੱਟੇ
ਦੋ ਗੱਟੇ
ਹਾਂ,
ਚਾਰ ਥੈਲੀਆਂ।
ਤੇ ਚਾਰ ਝੋਲੇ।
ਦੋ ਗੱਟੇ ਚਾਰ ਥੱਲੀਆਂ, ਦੋ ਬੰਦੇ ਆ ਆਉਣ ਵਾਲੇ।
ਕਹਿੰਦਾ ਤੇ ਗੋਰਾ,
ਇੰਦਾ ਤੇ ਗੋਰਾ।
ਪੁਰਾਣੇ ਬੰਦੇ ਹੋ ਚੁੱਕੇ ਆ
ਇਹ ਉਹੀ ਬੰਦੇ ਆ, ਉਹੀ।
ਜਿਹੜੇ ਪਾਤਾ ਭੁੱਲਦੇ ਸੀ।
ਹਾਂ ਉਹੀ।
ਕੰਧ ਲਾ, ਕੰਧ ਲਾ।
ਬਸ ਬਸ ਬਸ, ਆਉਣ ਦੇ।
ਥੋੜੀ ਜਿਹੀ ਕਿੱਟੀ ਕਿੱਟੀ ਰਹੀ।
ਇਹ ਤਾਂ ਦੂਰੀ ਆ ਮਾੜੀ ਮੋਟੀ ਮੋਟੀ ਬਾਹਰ।
ਲੈ ਇਹ ਤਾਂ ਗੇੜਾ ਤੇ ਗੇੜਾ ਵੀ ਨਹੀਂ ਤੇਰੇ ਦੇ।
ਸ਼ੇਰ ਵੱਡੇ ਨਾ ਬਣ ਜਾਣਗੇ, ਇਹ ਵੱਡੇ ਬਣਨਗੇ।
ਲਓ ਵੀ ਦੋਸਤੋ, ਲਾ ਕੇ ਮੁੰਡਿਆਂ ਨੇ ਕਹਿੰਦੇ ਕੈਲਕੂਲੇਟਰ ਨਾਲ ਹਿਸਾਬ, ਕਿੰਨੀਆਂ ਪੰਤਾਂ ਤੇ ਕਿੰਨੇ ਝੋਲੇ ਬਣਾਉਣੇ ਇਹਦੇ ਆਪਾਂ, ਕਿਸ ਵਜਨ ਤੇ, ਪੂਰਾ ਕੈਲਕੂਲੇਟਰ ਕਰ ਲਿਆ।
12 12 ਬਣਨ।
ਕਹਿੰਦੇ ਮੁੱਠੀ ਰੇਹ ਵੀ ਇੱਧਰ ਉੱਧਰ ਨਹੀਂ ਜਾਂਦੇ ਨੇ।
ਲੈ ਕੇ ਬਾਬੇ ਦਾ ਨਾਂ ਕਹਿੰਦੇ ਮਾੜੀ ਡਾਇਰੈਕਸ਼ਨ ਗਲਤ ਹੋ ਗਈ ਸੀਗੀ। ਹੋ ਜਾਂਦੀ ਗੇਰੀ, ਹੋ ਜਾਂਦੀ, ਹੋ ਜਾਂਦੀ। ਜਿਹੜੀ ਇੱਕ ਇੱਧਰ ਕਰ ਜਾ, ਇੱਕ ਇੱਧਰ ਕਰ ਜਾ। ਇਹ ਬਣਾ ਕੇ ਤਾਂ ਦੋਸਤੋ ਨੂੰ ਫਲਾਈਓਵਰ ਆਪਾਂ ਹੀ ਫਲਾਈਓਵਰ ਕਰਤਾ ਕ੍ਰਾਸ ਤੇ ਚੱਲ ਪਿਆ ਮੁੰਡੇ ਰੇਹ ਪਾਉਣ ਵਾਸਤੇ। ਓਕੇ ਓਕੇ ਓਕੇ, ਬਿਲਕੁਲ ਲੈ ਲਿਆ ਬਾਬਿਆਂ ਦਾ ਨਾਂ ਇੱਕ ਵਾਰੀ ਦੁਬਾਰਾ ਤੋਂ ਤੇ ਚੱਲ ਪਿਆ ਕਹਿੰਦੇ ਸਿੰਘ ਆਪਣੇ। ਲਓ ਵੀ ਦੋਸਤੋ, ਪਾਣੀ ਆਪਣਾ ਲੱਗੀ ਜਾਂਦਾ ਦੋਨੇ ਕਿਆਰਿਆਂ 'ਚ। ਇਹ ਕਿਆਰੀ ਥੋੜ੍ਹੀ ਲਾਮ ਥੋੜ੍ਹੀ ਜ਼ਿਆਦਾ, ਇਸ ਕਰਕੇ ਇਹਦੇ ਦੋ ਬਣਾਏ ਆ। ਵੱਟ ਹੀ ਵੱਟ 'ਚ ਵਾਲਿਆਂ ਤਾਂ ਪਾਇਆ, ਇੱਥੇ ਆਪਣੀ ਆੜ ਖਤਮ ਹੁੰਦੀ ਆ ਤੇ ਇਸੇ ਕਰਕੇ ਉਹ ਉੱਥੋਂ ਵਾਲਾਂ ਪਾ ਦਈਦਾ, ਪਾਣੀ ਵੱਜ ਮੈਂ ਤੁਰਿਆ ਜਾਈਦਾ। ਤੇ ਇੱਧਰ ਪਹਿਲਾਂ ਮੁੰਡਿਆਂ ਦੇ ਪਾਵਾਂ ਗੇਰੇ ਸੁੱਕੇ 'ਚ, ਸੁੱਕੇ 'ਚ ਪਾਣੀ ਸੌਖੀ ਥੋੜ੍ਹੀ, ਇੱਧਰ ਹੋ ਜਾਂਦਾ ਖੋਬਾ। ਸੁੱਕਾ ਵੀ ਆਪਣੇ ਕੋਲ ਥਾਂ ਕਾਫੀ ਪਿਆ ਇੱਧਰ। ਤੇ ਚਲਾ ਦਿੱਤਾ ਕੰਮ ਦੋਸਤੋ ਪੂਰੇ 9 ਵਜੇ। ਰੇਹ ਦਾ ਕੰਮ 9 ਵਜੇ ਸ਼ੁਰੂ ਕੀਤਾ ਦੋਸਤੋ। ਤੁਹਾਨੂੰ ਦੱਸਾਂ ਕਿੰਨੇ ਚਿਰ ਚ ਪਾਉਂਦੇ ਮੁੰਡੇ ਰੇਹ। ਲਓ ਵੀ ਦੋਸਤੋ, ਮੁੰਡਿਆਂ ਨੇ ਕਹਿੰਦੇ ਕੀਤਾ ਆਉਣ ਜਾਣ ਇੱਕ ਝੋਲੇ ਨਾਲ ਤੇ ਪਾਣੀ ਇੱਧਰ ਚੱਲੀ ਜਾਂਦਾ, ਜਿਹੜਾ ਇੱਕ ਵਾਰੀ ਆਪਾਂ ਮਾਰਤਾ ਤੇ ਦੁਬਾਰਾ ਵੀ ਮਾਰਾਂਗੇ। ਤੇ ਆਹ ਤੁਸੀਂ ਟੇਬਲ ਆਪਣਾ ਤੁਸੀਂ ਹੀ ਤਾਂ ਡਿੱਗੀ ਬਣਾਇਆ, ਇਹਨੂੰ ਟੇਬਲ ਰੱਖਿਆ ਦੋਸਤੋ। ਇਹ ਤੁਸੀਂ ਪੁਰਾਣੇ ਬਲੌਗਾਂ ਦੇ ਦੇਖੇ ਹੋਣੇ ਪਿਛਲੇ ਸਾਲ ਵਾਲਿਆਂ 'ਚ, ਜਦੋਂ ਆਪਾਂ ਵਾਹਣ ਪੱਧਰ ਕੀਤਾ ਸੀ ਦੋਸਤੋ, ਉਦੋਂ ਇੱਥੇ ਲਿਆਂਦੀਆਂ ਸੀਗੀਆਂ ਪੂਰੀ ਟੇਬਲ ਟੂਬਲ, ਮਿੱਟੀ ਮੁੱਟੀ ਲਾ ਕੇ ਉੱਤੇ ਪੂਰੀ। ਤੇ ਹੁਣ ਆ ਸੀਜ਼ਨ ਦੇ ਵਿੱਚ ਲੱਗਿਆ ਨੇ ਦੋਸਤੋ ਟਾਈਮ ਤੇ ਅੱਜ ਆਪਾਂ ਮਾਰਦੇ ਹਾਂ ਝਾੜੂ ਝੂੜੂ ਤੇ ਗੰਦ ਫੂਸ ਜਾ ਪਾਸੇ ਕਰਕੇ ਬਾਲ ਦਾਂਗੇ। ਤੇ ਵੱਧ ਤੋਂ ਵੱਧ ਲਾਇਆ ਕਰੋ ਦੋਸਤੋ ਮੋਟਰ ਤੇ ਦਰਖਤ, ਇੱਕ ਤਾਂ ਸੋਹਣਾ ਲੱਗਦਾ, ਇੱਕ ਜੀ ਵੀ ਲੱਗਿਆ ਰਹਿੰਦਾ ਦੋਸਤੋ ਖੇਤ ਵਿੱਚ ਆਏ ਤਾਂ ਬੰਦੇ ਦਾ। ਆਹ ਵੇਖੋ ਟਾਹਲੀ, ਡੇਕ, ਫੇਰ ਟਾਹਲੀਆਂ ਆਈਆਂ, ਇੱਧਰ ਵੀ ਦੋ ਟਾਹਲੀਆਂ, ਫਿਰ ਡੇਕ, ਉਹ ਪਰੇ ਸਫੈਦਾ ਹੁੰਦਾ ਹੁੰਦਾ, ਪਿਛਲੇ ਪਾਸੇ ਤੂਤ ਹੈ, ਇੱਧਰ ਨੂੰ ਆਪਣੇ ਸਫੈਦੇ ਆ ਗਏ ਦੋਸਤੋ। ਤੇ ਆਪਾਂ ਦੋਸਤੋ ਲਾ ਰੱਖੀ ਡਿਊਟੀ ਤੇ, ਝਾੜੂ ਝੂੜੂ ਚੱਲੀ ਜਾਂਦਾ। 2 ਕਿੱਲੇ ਰੇਹ ਦੋਸਤੋ ਕੰਪਲੀਟ ਕਰਤੀ ਹੈ ਮੁੰਡਿਆਂ ਨੇ, ਤੇ ਅਗਲੇ ਕਿੱਲੇ ਦੇ ਲੱਗ ਪਿਆ ਲਾਉਣ, ਕਿਉਂਕਿ ਇਹ ਛੱਡਣਾ ਆਪਾਂ ਪਾਣੀ ਹੁਣ ਇਹ ਨੇੜੇ ਲੱਗਣ ਦੇ ਆਲਾ ਪਾਸਾ। ਤੇ ਆਪਾਂ ਚੱਲੇ ਆ ਦੋਸਤੋ ਘਰੇ, ਰੇਹ ਨੂੰ ਲਾਉਣੇ ਆ ਫਿਰ ਤੇ ਲਿਆਵਾਂਗੇ ਪ੍ਰਸ਼ਾਦੇ ਨਾਲੇ ਚਾਹ ਵਗੈਰਾ, ਤੇ ਮਿਲਦੇ ਆ ਦੋਸਤੋ ਨੂੰ ਰੋਟੀ ਦੇ ਨਾਲ। ਲਓ ਵੀ ਦੋਸਤੋ, ਰੋਟੀ ਲੈ ਕੇ ਆਪਾਂ ਪਹੁੰਚ ਚੁੱਕੇ ਆ ਤੇ ਪਾਣੀ ਵੀ ਇੱਧਰਲੇ ਸਿਰਿਆਂ ਤੇ ਆਉਣ ਵਾਲਾ ਆ ਹੀ ਗਿਆ, ਆਉਣ ਲੱਗੀ। ਤੇ ਚੋਬਰ ਕਹਿੰਦੇ ਉਹ ਆ ਗਏ ਰੇਹ ਪਾਉਣ ਵਾਲੇ, ਤੇ ਆਪਾਂ ਆ ਗਏ ਰੋਟੀ ਲੈ ਕੇ। ਲਓ ਵੀ ਦੋਸਤੋ, 2.5 ਕਿੱਲੇ ਥਾਂ ਆਪਣਾ ਪਾਣੀ ਤੇ ਲੱਗ ਗਿਆ ਤੇ ਮੂੰਹ ਤੇ ਬੰਨ। ਰੋਟੀ ਆਪਾਂ ਲੈ ਆਏ ਤੇ ਉਧਰੋਂ ਪਾਣੀ ਚ ਪਾਈ ਜਾਂਦੇ ਰੇਹ ਕਰਾਂ, ਤੇ ਆਹ ਥਾਂ ਰਹਿ ਗਿਆ ਪਾਣੀ ਲੱਗਣ ਵਾਲਾ। ਇਹ ਤੋਂ ਬਾਅਦ ਲਾਈਟ ਵੀ ਆਉਣੀ ਆ, ਉਹ ਵੀ ਕਰਦੇ ਆ ਚੈੱਕ, ਮੋਟਰ ਚੱਲੀ ਕਿ ਨਹੀਂ ਚੱਲੀ।
ਲਓ ਵੀ ਦੋਸਤੋ, ਇੱਥੇ ਆਪਣਾ ਪਾਣੀ ਦਾ ਕੰਮ ਚੱਲੀ ਜਾਂਦਾ ਤੇ ਕੋਰ ਆਪਾਂ ਲਾਈ ਜਾਂਦੇ ਹਾਂ ਤੇ ਬਲੌਗ ਕਰਦੇ ਹਾਂ ਆਪਾਂ ਇੱਥੇ ਐਂਡ, ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।